ਦੋਸਤੋ, ਕਈ ਦੋਸਤਾਂ ਨੇ ਪੁੱਛਿਆ ਕਿ ਮਰਨ ਉਪਰੰਤ ਹੈ ਜਿਹੜਾ ਸ਼ਰੀਰ ਦਾਨ ਕਿਵੇਂ ਕਰੀਏ। ਮੈਂ ਇੱਕ ਦਿਨ ਪੋਸਟ ਪਾਈ ਸੀਗੀ, ਉਹਦੇ ਥੱਲੇ ਬਹੁਤ ਸਾਰੇ ਲੋਕ ਦੋਸਤਾਂ ਦੇ ਕਮੈਂਟ ਆਏ ਸੀਗੇ, ਤਾਂ ਕਈਆਂ ਨੇ ਪੁੱਛਿਆ ਸੀ ਵੀ ਸ਼ਰੀਰ ਦਾਨ ਕਿਵੇਂ ਕਰੀਏ। ਤਾਂ ਇਹ ਬਿਲਕੁਲ ਸੌਖਾ ਜਿਹਾ ਤਰੀਕਾ ਹੈ। ਬਹੁਤ ਸਾਰੇ ਦੋਸਤਾਂ ਨੇ ਪਹਿਲਾਂ ਆਪਣੇ ਜਿਹੜੇ ਪਰਿਵਾਰਾਂ ਦੇ ਜੀਅ ਵਿਛੜੇ ਹੈਗੇ, ਉਹਨਾਂ ਦੀਆਂ ਬਾਡੀਆਂ ਜਿਹੜੀਆਂ ਹੈਗੀਆਂ, ਸਰੀਰ ਹੈ ਜਿਹੜੇ ਦਾਨ ਕੀਤੇ ਹੈ। ਤਾਂ ਇਹਦੇ ਵਿੱਚ ਕੋਈ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਕਹਿ ਕਹਿਣਾ ਚਾਹੁੰਦਾ ਵੀ ਜਿਹੜੇ ਬੰਦੇ ਨੇ ਸਰੀਰ ਦਾਨ ਕਰਨਾ ਨਾ, ਉਹ ਆਪਣੇ ਪਰਿਵਾਰ ਨੂੰ ਮੈਂਟਲੀ ਪ੍ਰਿਪੇਅਰ ਕਰੇ, ਦਿਮਾਗੀ ਤੌਰ 'ਤੇ ਉਹਨੂੰ ਤਿਆਰ ਕਰਨਾ ਬਹੁਤ ਜ਼ਰੂਰੀ ਹੈ ਪੂਰੇ ਪਰਿਵਾਰ ਨੂੰ। ਮੰਨ ਲਓ ਮੈਂ ਆ, ਮੈਂ ਆਪਣਾ ਸਰੀਰ ਦਾਨ ਕ- ਕਰਨਾ ਹੈ, ਅਤੇ ਜੇ ਮੇਰੇ ਪਰਿਵਾਰ ਦੇ ਜੀ, ਮੇਰੇ ਧੀਆਂ ਪੁੱਤ, ਮੇਰੀ ਪਤਨੀ ਜਾਂ ਮੇਰੇ ਪਰਿਵਾਰ ਦੇ ਬਾਕੀ ਜੀ ਉਹ ਹੀ ਨਹੀਂ ਤਿਆਰ ਹੈਗੇ, ਵੀ ਫਿਰ ਜਿਸ ਦਿਨ ਇਹ ਦਿਨ ਆ ਜਾਂਦਾ, ਬੰਦੇ ਦੀ ਡੈਥ ਹੁੰਦੀ ਹੈ ਨਾ, ਪਰਿਵਾਰ ਜਜ਼ਬਾਤੀ ਹੋਇਆ ਹੁੰਦਾ ਹੈ, ਪਰਿਵਾਰ ਰੋ ਰਿਹਾ ਹੁੰਦਾ ਉਸ ਵੇਲੇ, ਰਿਸ਼ਤੇਦਾਰ ਰੋ ਰਹੇ ਹੁੰਦੇ ਨੇ। ਇਹੋ ਜਿਹੇ ਮਾਹੌਲ ਦੇ ਵਿੱਚ ਜੇ ਕੋਈ ਕਹੇ ਵੀ ਸਰੀਰ ਦਾਨ ਕਰ ਦਿਓ ਜੀ, ਇਹਨੇ ਤਾਂ ਸਰੀਰ ਦਾਨ ਕੀਤਾ ਸੀਗਾ, ਤਾਂ ਉੱਥੇ ਕਈ ਵਾਰੀ ਮੇਰੇ ਕੋਲ ਇਹੋ ਜਿਹੀਆਂ ਉਦਾਹਰਨਾਂ ਹੈਗੀਆਂ, ਮੈਂ ਹੁਣ ਇੱਥੇ ਨਾਂ ਨਹੀਂ ਲੈਣਾ ਚਾਹੁੰਦਾ, ਤਾਂ ਫਿਰ ਉੱਥੇ ਫਿਰ ਵਿਘਨ ਪੈਂਦਾ ਇਸ ਜਿਹੜਾ ਪਵਿੱਤਰ ਕੰਮ ਹੈ। ਮੈਂ ਕਹੂੰਗਾ ਇਹ ਸਰੀਰ ਦਾਨ ਕਰਨਾ ਬਹੁਤ ਇਨਕਲਾਬੀ ਕੰਮ ਹੈ, ਕ੍ਰਾਂਤੀਕਾਰੀ ਕੰਮ ਹੈ, ਪਵਿੱਤਰ ਕੰਮ ਹੈ, ਕਿਉਂਕਿ ਦਾਨ ਕੀਤਾ ਹੋਇਆ ਜਿਹੜਾ ਸਰੀਰ ਹੈ ਇਹ ਮੈਡੀਕਲ ਖੋਜ ਕਾਰਜਾਂ ਦੇ ਕੰਮ ਆਉਂਦਾ ਹੈ, ਅਤੇ ਉੱਥੇ ਫਿਰ ਜਿਹੜੇ ਮੈਡੀਕਲ ਦੇ ਵਿਦਿਆਰਥੀ ਹੁੰਦੇ ਨੇਗੇ, ਡਾਕਟਰ ਬਣਦੇ ਬੱਚੇ ਆ ਜਿਹੜੇ, ਉਸ ਉਸ ਡੈੱਡ ਬਾਡੀ ਦੇ ਉੱਤੇ ਪ੍ਰੈਕਟੀਕਲ ਕਰਕੇ ਉਹ ਚੰਗੇ ਡਾਕਟਰ ਬਣ ਕੇ ਨਿਕਲਦੇ ਆ ਅਤੇ ਜਿਉਂਦੇ ਮਨੁੱਖਾਂ ਦਾ ਵਧੀਆ ਇਲਾਜ ਕਰਦੇ ਆ। ਇਹ ਇਨਕਲਾਬੀ ਕੰਮ ਹੈ। ਤਾਂ ਇਸ ਇਨਕਲਾਬੀ ਕੰਮ ਦੇ ਵਿੱਚ ਫਿਰ ਵਿਘਨ ਪੈਂਦਾ ਹੈ ਜੇ ਪਰਿਵਾਰ ਦਿਮਾਗੀ ਤੌਰ ਦੇ ਉੱਤੇ ਤਿਆਰ ਨਾ ਹੋਵੇ ਸਰੀਰ ਦਾਨ ਕਰਨ ਵਾਸਤੇ। ਤਾਂ ਜਾਣੀ ਪਰਿਵਾਰ ਨੂੰ ਪਹਿਲਾਂ ਕਨਵਿੰਸ ਕਰਾਉਣਾ, ਸਮਝਾ ਬੁਝਾ ਲੈਣਾ, ਦਿਮਾਗੀ ਤੌਰ 'ਤੇ ਤਿਆਰ ਕਰ ਲੈਣਾ, ਇਹ ਪਹਿਲਾ ਕੰਮ ਹੈ, ਇਹ ਪਹਿਲਾ ਕੰਮ ਹੈ। ਅਤੇ ਜੇ ਇਹ ਕੰਮ ਨਹੀਂ ਕਰਦੇ ਫਿਰ ਵਿਘਨ ਪਊਗਾ ਹੀ ਪਊਗਾ। ਅਤੇ ਦੂਸਰੀ ਗੱਲ ਇਹ ਹੈ ਕਿ ਇਹਦੇ 'ਚ ਜਿਹੜੀ ਫੋਰਮੈਲਿਟੀ ਕਰਨੀ ਪੈਂਦੀ ਹੈ, ਜਿਹੜੇ ਮੈਡੀਕਲ ਕਾਲਜ ਨੂੰ ਤੁਸੀਂ ਸਰੀਰ ਦਾਨ ਕਰਨਾ ਚਾਹੁੰਦੇ ਹੋ ਮਰਨ ਉਪਰੰਤ, ਤਾਂ ਆਹ ਇੱਕ ਅਰਜ਼ੀ ਹੈਗੀ, ਸਿੰਪਲ ਅਰਜ਼ੀ ਮੇਰੇ ਕੋਲੇ ਹੈਗੀ ਹੈ। ਇਹ ਇਹ ਅਰਜ਼ੀ ਹੈ ਜਿਹੜੀ ਮੈਡੀਕਲ ਕਾਲਜ ਦੇ ਪ੍ਰਿੰਸੀਪਲ ਨੂੰ ਲਿਖਣੀ ਹੈ, ਅਤੇ ਉੱਥੇ ਜਾ ਕੇ ਤੁਸੀਂ ਉਹਨਾਂ ਨੂੰ ਦੇ ਕੇ ਇਹਦੇ ਨਾਲ ਹੀ, ਇਸ ਅਰਜ਼ੀ ਦੇ ਨਾਲ ਇੱਕ ਆ ਵਸੀਅਤਨਾਮਾ, ਜਿਹਦੇ ਉੱਤੇ ਇੱਥੇ ਤੁਹਾਡੀ ਪਾਸਪੋਰਟ ਸਾਈਜ਼ ਫੋਟੋ ਲੱਗੀ ਹੋਏਗੀ, ਅਤੇ ਆਹ ਇੱਕ ਵਸੀਅਤਨਾਮਾ ਹੈਗਾ, ਇਹ ਨੋਟਰੀ ਦੇ ਕੋਲੋਂ, ਵਕੀਲ ਦੇ ਕੋਲੋਂ ਅਟੈਸਟ ਹੋ ਜਾਂਦਾ ਹੈ, ਅਤੇ ਦੋ ਗਵਾਹ ਹੁੰਦੇ ਨੇ ਨਾਲ, ਉਹਨਾਂ ਦੇ ਦਸਤਖਤ ਹੁੰਦੇ ਹੈ ਕਿ ਇਹਨੇ ਸਰੀਰ ਦਾਨ ਕੀਤਾ ਹੈ। ਅਤੇ ਇਹ ਸਾਰਾ ਇਹ ਦੋ ਕਾਗਜ਼ ਨੇ ਸਾਰੇ, ਅਤੇ ਇਹ ਕਰਕੇ ਮੈਡੀਕਲ ਕਾਲਜ ਦੇ ਉੱਥੇ ਜਾ ਕੇ ਇੱਕ ਅਨਾਟਮੀ ਵਿਭਾਗ ਹੁੰਦਾ ਜਿਹੜਾ ਸਰੀਰ ਵਾਲਾ ਜਿਹੜਾ ਜਿਹਨੂੰ ਅਸੀਂ ਕਹਿੰਦੇ ਹੈਗੇ ਸਰੀਰ ਵਿਗਿਆਨ ਵਾਲਾ, ਉੱਥੇ ਦਫ਼ਤਰ ਹੁੰਦਾ ਹੈ ਹਰੇਕ ਮੈਡੀਕਲ ਕਾਲਜ ਦੇ ਵਿੱਚ, ਉੱਥੇ ਜਾ ਕੇ ਦੋ ਕਾਗਜ਼ ਜਾ ਕੇ ਦੇ ਆਉਣੇ ਨੇ। ਆਪ ਜਾਵੇ ਨਾਲ ਬੰਦਾ ਜਿਹਨੇ ਬਾਡੀ ਦਾਨ ਕਰਨੀ ਹੈ, ਅਤੇ ਜਾ ਕੇ ਉੱਥੇ ਫਿਰ ਉਹਨਾਂ ਨੂੰ ਉਹ ਤੁਹਾਨੂੰ ਆਪਣਾ ਫੋਨ ਨੰਬਰ ਵੀ ਦੇਣਗੇ, ਤੁਸੀਂ ਆਪਦਾ ਫੋਨ ਨੰਬਰ ਦਿਓਗੇ, ਅਤੇ ਫਿਰ ਜਿਸ ਦਿਨ ਇਹ ਦਿਨ ਆਉਂਦਾ ਹੈ, ਬੰਦੇ ਦੀ ਮੌਤ ਹੁੰਦੀ ਹੈ, ਤਾਂ ਮੈਡੀਕਲ ਕਾਲਜ ਨੂੰ ਸੂਚਿਤ ਕਰਨਾ ਹੁੰਦਾ ਹੈ, ਅਤੇ ਉਹ ਸੂਚਿਤ ਕਰਦੇ ਜਦੋਂ ਤਾਂ ਮੈਡੀਕਲ ਕਾਲਜ ਵਾਲੇ ਆ ਕੇ ਫਿਰ ਉਹ ਡੈੱਡ ਬੋਡੀ ਨੂੰ ਲੈ ਜਾਂਦੇ ਨੇ। ਅਤੇ ਇਹਦੇ ਨਾਲ ਹੀ ਮੈਂ ਇੱਕ ਵੱਖਰੀ ਵੀਡੀਓ ਦੇ ਵਿੱਚ ਪਹਿਲਾਂ ਵੀ ਗੱਲ ਕੀਤੀ ਹੈ, ਹੁਣ ਵੀ ਮੈਂ ਕਹਿਣਾ ਚਾਹੁੰਦਾ ਸਰਕਾਰਾਂ ਨੂੰ ਕਿ ਜਿਹੜੇ ਲੋਕ ਇਸ ਤਰ੍ਹਾਂ ਬਾਡੀ ਦਾਨ ਕਰਦੇ ਆ ਨਾ, ਆਪਦੀ ਸਰੀਰ ਦਾਨ ਕਰਦੇ ਆ, ਅੰਗ ਦਾਨ ਕਰਦੇ ਆ, ਉਹਨਾਂ ਨੂੰ ਉਸੇ ਤਰ੍ਹਾਂ ਸਲਾਮੀ ਅਤੇ ਸਨਮਾਨ ਦਿੱਤਾ ਜਾਏ ਜਿਵੇਂ ਮੰਤਰੀ, ਜਦੋਂ ਕਿਸੇ ਮੰਤਰੀ ਦੀ ਮੌਤ ਹੁੰਦੀ ਹੈ, ਮੰਤਰੀਆਂ ਨੂੰ ਜਿਉਂਦੇ ਜੀ ਤਾਂ ਸਲੂਟ ਵੱਜਦੇ ਹੀ ਵੱਜਦੇ ਹੈ, ਮਰਨ ਉਪਰੰਤ ਵੀ ਉਹਨਾਂ ਨੂੰ ਹਥਿਆਰ ਪੁੱਠੇ ਕਰਕੇ ਸਲਾਮੀ ਦਿੱਤੀ ਜਾਂਦੀ ਹੈ। ਤਾਂ ਇਹ ਸਰੀਰ ਦਾਨੀਆਂ ਨੂੰ ਵੀ ਇਸੇ ਤਰ੍ਹਾਂ ਸਲਾਮੀ ਦਿੱਤੀ ਜਾਵੇ, ਸਨਮਾਨ ਦਿੱਤਾ ਜਾਣਾ ਚਾਹੀਦਾ ਹੈ। ਅਤੇ ਐਂਬੂਲੈਂਸ ਦਾ ਸਰਕਾਰ ਨੂੰ, ਇਲਾਕੇ ਦਾ ਜਿਹੜਾ ਮੈਜਿਸਟਰੇਟ ਹੁੰਦਾ, ਐਸ ਡੀ ਐਮ ਹੁੰਦਾ, ਉਹ ਪ੍ਰਬੰਧ ਕਰੇ ਇਸ ਗੱਲ ਦਾ ਕਿ ਐਂਬੂਲੈਂਸ ਦੇ ਵਿੱਚ ਉਸ ਡੈੱਡ ਬੋਡੀ ਨੂੰ ਪਾ ਕੇ ਬੜੀ ਸ਼ਾਨੋ ਸ਼ੌਕਤ ਦੇ ਨਾਲ ਉੱਥੇ ਪ੍ਰਸ਼ਾਸਨ ਖੁਦ ਆ ਕੇ ਸ਼ਰਧਾਂਜਲੀ ਭੇਂਟ ਕਰੇ। ਅਤੇ ਇਲਾਕੇ ਦੀਆਂ ਜਿੰਨੀਆਂ ਇਨਕਲਾਬੀ ਜਥੇਬੰਦੀਆਂ ਹੁੰਦੀਆਂ, ਸਮਾਜ ਸੁਧਾਰਕ ਜਥੇਬੰਦੀਆਂ ਹੁੰਦੀਆਂ, ਉਹਨਾਂ ਦੇ ਆਗੂ ਸਾਹਿਬਾਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਉਹ ਆਪੋ ਆਪਣੇ ਝੰਡੇ ਲੈ ਕੇ ਉਸ ਮਨੁੱਖ ਨੂੰ ਜਿਹਨੇ ਸਰੀਰ ਦਾਨ ਕੀਤਾ ਹੈ ਅਤੇ ਉਹ ਮੈਡੀਕਲ ਕਾਲਜ ਚੱਲਿਆ ਹੁਣ ਇਸ ਧਰਤੀ ਦੇ ਰਹਿੰਦੇ ਜਿਉਂਦੇ ਮਨੁੱਖਾਂ ਦੀ ਜ਼ਿੰਦਗੀ ਸਵਾਰਨ ਵਾਸਤੇ, ਉਸ ਨੂੰ ਸਲਾਮੀ ਦੇਣ, ਉਹਨੂੰ ਸਲੂਟ ਦੇਣ, ਉਹਨੂੰ ਉੱਥੇ ਜਾ ਕੇ ਸ਼ਰਧਾਂਜਲੀ ਦੇਣ। ਅਤੇ ਇਹ ਸਾਰਾ ਕੁਛ ਸਾਨੂੰ ਕਰਨਾ ਬਣਦਾ, ਕਰਨਾ ਚਾਹੀਦਾ। ਫਿਰ ਵੀ ਜੇ ਕਿਸੇ ਸਾਥੀ ਨੇ ਕੋਈ ਪੁੱਛਗਿੱਛ ਕਰਨੀ ਹੈ ਤਾਂ ਅਠਾਨਵੇਂ ਪੰਜ ਸੌ ਅਠਵੰਜਾ ਤੀਹ ਚਾਰ ਜ਼ੀਰੋ ਜ਼ੀਰੋ ਇਹ ਮੇਰਾ ਫੋਨ ਨੰਬਰ ਹੈ, ਮੇਰੇ ਨਾਲ ਗੱਲ ਕਰ ਸਕਦੇ ਹੋ ਤੁਸੀਂ। ਹੋਰ ਕਿੰਨੇ ਸਾਥੀ ਹੈਗੇ ਨੇਗੇ ਜਿਹੜੇ ਇਸ ਤਰ੍ਹਾਂ ਦੇ ਤੁਹਾਡੇ ਆਲੇ ਦੁਆਲੇ ਬੈਠੇ ਹੋਣਗੇ, ਜਿਨ੍ਹਾਂ ਨੇ ਸਰੀਰ ਦਾਨ ਕੀਤੇ ਆ ਜਾਂ ਜਿਨ੍ਹਾਂ ਨੂੰ ਇਸ ਵਰਤਾਰੇ ਦਾ ਨੌਲੇਜ ਹੈ ਸਾਰੀ, ਉਹਨਾਂ ਤੋਂ ਤੁਸੀਂ ਪੁੱਛ ਸਕਦੇ ਹੋ। ਤਾਂ ਇੰਨੀ ਗੱਲ ਨਾਲ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਕੇ ਇਹ ਪ੍ਰਚਾਰ ਕਰਿਓ ਦੱਬ ਕੇ। ਅਤੇ ਮੇਰਾ YouTube channel ਹੈ ਜਿਹੜਾ Megh Raj Ralla, ਮੇਰੇ ਨਾਂ 'ਤੇ ਹੀ ਹੈ, ਮੇਰਾ ਨਾਂ ਵੀ Megh Raj Ralla, ਚੈਨਲ ਦਾ ਨਾਂ ਵੀ ਇਹੀ ਹੈ, ਉਹਨੂੰ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਸ਼ੇਅਰ ਕਰ ਦਿਆ ਕਰੋ ਤਾਂ ਜੋ ਇਹੋ ਜਿਹਾ ਪ੍ਰਚਾਰ ਵਧੇ ਅਤੇ ਇਸ ਧਰਤੀ ਦੇ ਉੱਤੇ ਜਿਹੜੇ ਰੂੜੀਵਾਦੀ ਰਸਮੋ ਰਿਵਾਜ ਨੇ ਉਹ ਬੰਦ ਹੋਣ, ਕਿ ਬੰਦੇ ਦਾ ਜਦੋਂ ਸੰਸਕਾਰ ਕਰਨ ਜਾਂਦੇ ਆ, ਕੋਈ ਚਲੋ ਆਪੋ ਆਪਣੇ ਅਕੀਦੇ ਅਨੁਸਾਰ ਕੋਈ ਕਬਰਾਂ 'ਚ ਦਫਨਾਉਂਦਾ ਹੈ, ਕੋਈ ਸ਼ਮਸ਼ਾਨ ਘਾਟ ਲਿਜਾ ਕੇ ਲੱਕੜਾਂ 'ਚ ਸੰਸਕਾਰ ਕਰਦਾ ਹੈ, ਫਿਰ ਉਹ ਸੁਆਹ ਨੂੰ ਅਸੀਂ ਪਾਣੀ 'ਚ ਜਿਹੜਾ ਹੈਗਾ ਰੋੜ੍ਹ ਦਿੰਦੇ ਹਾਂ, ਪਾਣੀ ਪਲੀਤ ਹੋ ਜਾਂਦਾ ਪੀਣ ਵਾਲਾ ਪਾਣੀ। ਕਿੰਨੀਆਂ ਸਾਰੀਆਂ ਇਹ ਗੱਲਾਂ ਜੁੜੀਆਂ ਹੋਈਆਂ ਇਹਦੇ ਨਾਲ। ਤਾਂ ਇਹ ਸਾਰਾ ਕੁਛ ਹੀ ਨਾਲੇ ਤੇ ਖਤਮ ਹੋਣਗੀਆਂ ਇਹ ਜਿਹੜੀਆਂ ਰੂੜੀਵਾਦੀ ਗੱਲਾਂ ਹੈਗੀਆਂ।
ਤੇ ਦੂਜਾ ਇਹ ਕ੍ਰਾਂਤੀਕਾਰੀ ਕਦਮ ਹੈ, ਇਹ ਹਰੇਕ ਬੰਦਾ ਨਹੀਂ ਕਰ ਸਕਦਾ। ਕੋਈ ਇਨਕਲਾਬੀ ਬੰਦਾ, ਗਾਂਹ ਵਧੂ ਬੰਦਾ ਜਿਹੜਾ ਹੈਗਾ, ਜਿਹਦਾ ਇਸ ਗੱਲ 'ਚ ਵਿਸ਼ਵਾਸ ਹੈ ਵੀ ਹਾਂ ਭਾਈ, ਜੇ ਅੱਗੇ ਕੋਈ ਜਨਮ ਹੋਇਆ ਤੇ ਫਿਰ ਦੁਬਾਰੇ ਜਨਮ ਨਹੀਂ ਹੋਣਾ, ਜੇ ਅੱਖਾਂ ਦਾਨ ਕਰਤੀਆਂ ਤੇ ਸ਼ਾਇਦ ਅੱਖਾਂ ਨਹੀਂ ਹੋਣੀਆਂ, ਇਹ ਰੂੜੀਵਾਦੀ ਗੱਲਾਂ ਸਾਰੀਆਂ। ਇਹ ਕ੍ਰਾਂਤੀਕਾਰੀ ਬੰਦਾ, ਗਾਂਹ ਵਧੂ ਬੰਦਾ ਹੀ ਬੰਦਾ ਅ, ਸ਼ਰੀਰ ਦਾਨ ਕਰਦਾ ਹੈ। ਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹਨੂੰ ਸ਼- ਪ੍ਰਚਾਰ ਲੈ ਕੇ ਜਾਓ, ਸ਼ੇਅਰ ਕਰੋ ਇਹਨੂੰ, ਤਾਂ ਜੋ ਲੋਕਾਂ ਦੇ ਵਿੱਚ ਇਹ ਪ੍ਰਚਾਰ ਵਧੇ ਤੇ ਇਸ ਧਰਤੀ ਨੂੰ ਆਪਾਂ ਸੋਹਣਾ ਬਣਾਈਏ, ਇੱਥੇ ਹੀ ਸਵਰਗ ਉਸਾਰੀਏ। ਪਤਾ ਹੈ ਕਿ ਹੋਰ ਕਿਤੇ ਨਰਕ ਜਾਂ ਸਵਰਗ ਨਹੀਂ ਹੈਗਾ, ਇਸੇ ਧਰਤੀ ਦੇ ਉੱਤੇ ਹੀ ਹੈ ਜੋ ਕੁਛ ਹੈਗਾ। ਤਾਂ ਇਸ ਆਸ ਦੇ ਨਾਲ ਤੁਹਾਡੇ ਤੋਂ ਆਸ ਕਰਦਾ ਕਿ ਇਸ ਮਿਸ਼ਨ ਦੇ ਵਿੱਚ ਤੁਸੀਂ ਸਾਥ ਦਿਓਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।